ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਪਹਿਲੇ ਪਾਤਸ਼ਾਹ ਜੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ। ਕਹਿੰਦੇ, ਜਿਨ ਕੇ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ, ਜਿਨ ਕੇ ਹਿਰਦੇ ਤੂੰ ਵਸੈ, ਤੇ ਨਰ ਗੁਣੀ ਗਹੀਰ। ਦੇਖੋ, ਗੁਰੂ ਸਾਹਿਬ ਨੇ, ਵੈਸੇ ਤੇ ਚਾਰ ਪੰਕਤੀਆਂ ਵਾਲਾ ਸ਼ਬਦ ਹੈ, ਪਰ ਲਾਸਟ ਵਾਲੀ ਦੋ ਪੰਕਤੀਆਂ ਦੇ ਗੁਰੂ ਸਾਹਿਬ, ਦੇਖੋ, ਅਸੀਂ ਨਾ ਦੁਨਿਆਵੀ ਮਤਲਬ ਕਿ ਸਕਸੈਸ ਪਿੱਛੇ, ਦੁਨਿਆਵੀ ਚੀਜ਼ਾਂ ਵਾਸਤੇ ਬੜਾ ਮਤਲਬ ਕਿ ਅਸੀਂ ਜੱਦੋ-ਜਹਿਦ ਕਰਦੇ ਹਾਂ, ਪੈਸਿਆਂ ਪਿੱਛੇ ਜਾਂ ਕੁਛ ਵੀ ਲਗਜ਼ਰੀ ਪਿੱਛੇ। ਸਾਡਾ ਨਾ ਦਿਨ ਰਾਤ ਅਸੀਂ ਸੋਚੀ ਜਾਂਦੇ ਹੁੰਦੇ ਹਾਂ ਵੀ ਮੇਰੇ ਕੋਲੋਂ ਇਹ ਆ ਜਾਏਗਾ, ਮੈਂ ਸੁਖੀ ਹੋ ਜਾਵਾਂਗਾ, ਮੇਰੇ ਕੋਲੋਂ ਉਹ ਨਹੀਂ ਹੈ, ਸ਼ਾਇਦ ਮੈਂ ਉਹਦੇ ਕਰਕੇ ਪਰੇਸ਼ਾਨ ਹਾਂ। ਸੱਚ ਕਰਕੇ ਮੰਨ ਲਓ ਜਿਨ੍ਹਾਂ ਕੋਲੋਂ ਸਾਰਾ ਕੁਝ ਵੀ ਹੈ ਨਾ, ਉਹ ਬਾਹਰੋਂ ਬਾਹਰੋਂ ਮਤਲਬ ਕਿ ਸਾਨੂੰ ਬਹੁਤ ਲੱਗਦੇ ਨੇ ਵੀ ਮਤਲਬ ਕਿ ਜ਼ਿਆਦਾ ਪੈਸਾ ਹੋਣ ਦੇ ਕਾਰਨ ਉਹ ਸੁਖੀ ਹੋਣਗੇ, ਪਰ ਲੇਕਿਨ ਸਾਨੂੰ ਕਿਸੇ ਦੇ ਵੀ ਅੰਦਰ ਦਾ ਨਹੀਂ ਪਤਾ। ਮੈਨੂੰ ਕਈ ਐਸੇ ਮਿਲਦੇ ਨੇ ਵੀ ਕੋਈ ਆਪਣੀ ਔਲਾਦ ਕਰਕੇ ਪਰੇਸ਼ਾਨ ਹੁੰਦਾ ਹੈ, ਕੋਈ ਆਪਣੇ ਸਰੀਰ ਕਰਕੇ ਪਰੇਸ਼ਾਨ ਹੁੰਦਾ ਹੈ, ਕਈ ਹਰ ਇੱਕ ਦੀਆਂ ਆਪਣੀਆਂ ਅਲੱਗ-ਅਲੱਗ ਪ੍ਰੋਬਲਮਸ ਨੇ। ਪਰ ਲੇਕਿਨ ਜਿਨ੍ਹਾਂ ਕੋਲੋਂ ਦੁਨਿਆਵੀ ਧਨ ਨਹੀਂ ਨਾ ਹੁੰਦਾ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਕਿ ਵੀ ਜੇ ਸਾਡੇ ਕੋਲੋਂ ਦੁਨਿਆਵੀ ਚੀਜ਼ਾਂ ਹੁੰਦੀਆਂ, ਸਾਡੇ ਕੋਲੋਂ ਦੁਨਿਆਵੀ ਮਤਲਬ ਕਿ ਐਸ਼ੋ ਇਸ਼ਰਤ ਹੁੰਦੀ ਤੇ ਅਸੀਂ ਸ਼ਾਇਦ ਜ਼ਿਆਦਾ ਸੁਖੀ ਹੁੰਦੇ। ਪਰ ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ ਨਾ, ਗੁਰੂ ਸਾਹਿਬ ਕਹਿੰਦੇ ਨੇ ਸਾਨੂੰ ਸੰਤੋਖੀ, ਸਬਰ, ਸੱਚ, ਸੰਤੋਖ, ਧੀਰਜ, ਮਿੱਠ ਬੋਲੜਾ, ਇਹ ਚੀਜ਼ਾਂ, ਇਹ ਸਾਰੇ ਗੁਣ ਸਾਨੂੰ ਗੁਰੂ ਸਾਹਿਬ ਗੁਰਬਾਣੀ ਵਿੱਚ ਦੱਸਦੇ ਨੇ, ਹਨਾ। ਤੇ ਸੋ ਗੱਲ ਹੈ ਕਿ ਅਸੀਂ ਮਤਲਬ ਕਿ ਕਮ ਸੇ ਕਮ ਜਿਹੜੇ ਅਸੀਂ ਰੂਟੀਨ ਲਾਈਫ ਵਿੱਚ ਜਿਹੜੇ ਮਤਲਬ ਕਿ ਹੁਣ ਮੇਰੀ ਗੱਲ ਸੁਣੋ, ਕਈਆਂ ਨੂੰ ਅਸੀਂ ਆਸਤਿਕ ਦਾ ਉਹ ਦੇ ਦਿੰਦੇ ਹਾਂ ਨਾਮ, ਕਈਆਂ ਨੂੰ ਨਾਸਤਿਕ ਦਾ ਦੇ ਦਿੰਦੇ ਹਾਂ। ਮੈਂ ਆਮ ਤੌਰ ਤੇ ਗੱਲ ਕਰਦੀ ਹੁੰਦੀ, ਆਸਤਿਕ ਤੇ ਨਾਸਤਿਕ ਅਸੀਂ ਇੱਕੋ ਜਿਹੇ ਹਾਂ। ਦੇਖੋ, ਮੰਨ ਲਓ ਕਿ ਮੈਂ ਕੋਈ ਵੀ ਸਵੇਰੇ ਉੱਠ ਕੇ ਬਾਣੀ ਪੜ੍ਹਦੀ ਹਾਂ, ਮੇਰੇ ਲਾਈਫ ਵਿੱਚ, ਮੇਰੀ ਨੇਚਰ ਵਿੱਚ, ਮੇਰੀ ਆਦਤਾਂ ਵਿੱਚ ਵੀ ਬਲਕਿ ਉਹ ਗੁਰੂ ਦੀ ਬਾਣੀ ਜਾਂ ਗੁਰੂ ਦਾ ਸ਼ਬਦ ਨਹੀਂ ਸ਼ਾਮਿਲ। ਤੇ ਇੱਕ ਨੇ ਜਿਹਨੇ ਬਾਣੀ ਨਹੀਂ ਪੜ੍ਹੀ, ਉਹ ਵੀ ਉਹੀਓ ਹੀ ਕਰ ਰਿਹਾ ਸਮਾਜ ਵਿੱਚ ਜੋ ਬਾਣੀ ਪੜ੍ਹਨੇ ਵਾਲਾ ਕਰ ਰਿਹਾ। ਮੈਂ ਆਪਣੀ ਗੱਲ ਕਰ ਰਹੀ ਹਾਂ। ਮੰਨ ਲਓ ਕਿ ਮੈਂ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਠੀਕ ਹੈ, ਤੇ ਜਪਜੀ ਸਾਹਿਬ ਪੜ੍ਹਿਆ ਪੜ੍ਹਿਆ, ਪਰ ਲੇਕਿਨ ਮੈਂ ਗੁਰੂ ਸਾਹਿਬ ਦੀ ਵਿਚਾਰ ਨੂੰ ਧਾਰਨ ਨਹੀਂ ਕੀਤਾ, ਉਹਨਾਂ ਦੇ ਉਪਦੇਸ਼ ਨੂੰ ਧਾਰਨ ਨਹੀਂ ਕੀਤਾ। ਇੱਕ ਨੇ ਜਪਜੀ ਸਾਹਿਬ ਨਹੀਂ ਪੜ੍ਹਿਆ, ਉਹ ਵੀ ਉਹ ਸੇਮ ਕਰ ਰਿਹਾ ਤੇ ਮੈਂ ਵੀ ਸੇਮ ਕਰ ਰਿਹਾ। ਹੁਣ ਦੇਖਣੇ ਵਾਲਾ ਕੋਈ ਮੈਨੂੰ ਕਹੇਗਾ ਕਿ ਬੜੇ ਧਾਰਮਿਕ ਨੇ, ਪਾਠ ਕਰਦੇ ਨੇ ਜਾਂ ਗੁਰਦੁਆਰਾ ਸਾਹਿਬ ਜਾਂਦੇ ਨੇ, ਵੀ ਇਹਨਾਂ ਕੋਲ ਤਾਂ ਬੜਾ ਧਰਮ ਇਹਨਾਂ ਨੇ ਕਮਾਇਆ ਹੋਵੇਗਾ। ਪਰ ਲੇਕਿਨ ਮੇਰੇ ਸੁਭਾਅ ਵਿੱਚ ਗੁਰੂ ਦੀ ਝਲਕ ਹੋਵੇ, ਮੇਰੀ ਸੋਚਣੀ ਵਿੱਚ ਗੁਰੂ ਦੀ ਝਲਕ ਹੋਵੇ, ਮੇਰੇ ਉੱਠਣੇ ਬੈਠਣੇ, ਮੇਰੇ ਬੋਲਣੇ ਵਿੱਚ ਗੁਰੂ ਦੀ ਝਲਕ ਹੋਏਗੀ, ਤੇ ਠੀਕ ਹੈ ਕਿ ਮੈਂ ਗੁਰੂ ਦੀ ਗੱਲ ਨੂੰ ਕੋਈ ਫੋਲੋ ਕੀਤਾ ਹੈ, ਮੈਂ ਗੁਰੂ ਦਾ, ਗੁਰੂ ਸਾਹਿਬ ਕਹਿੰਦੇ ਨੇ ਕਿਨ ਕਾ ਏਕ ਜਿਸ ਜੀ ਵਸਾਵੇ, ਹੈ ਨਾ, ਵੀ ਸ਼ਾਇਦ ਸੋਚ ਸਕਦੇ ਹਾਂ ਵੀ ਹਾਂ ਵਾਕਈ ਹੀ ਕਿ ਵੀ ਜੇ ਸਵੇਰੇ ਉੱਠ ਕੇ ਅਸੀਂ ਕੋਈ ਵੀ ਬਾਣੀ ਪੜ੍ਹੀਏ ਤੇ ਅਸੀਂ ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕਰਨੇ ਦੀ ਕੋਸ਼ਿਸ਼ ਕੀਤੀ ਹੈ ਤੇ ਮੇਰੇ ਸੁਭਾਅ ਵਿੱਚ ਵੀ ਚੇਂਜ ਹੈ, ਮੇਰੇ ਉੱਠਣੇ ਬੈਠਣੇ, ਮੈਂ ਗੁਰੂ ਦੇ ਕਿੰਨੇ ਕੁ ਨੇੜੇ ਆ, ਇਹ ਮੇਰਾ ਸੁਭਾਅ ਦੱਸੇਗਾ, ਠੀਕ ਹੈ ਜੀ, ਮੇਰਾ ਆਚਰਣ ਦੱਸੇਗਾ, ਮੇਰਾ ਬੋਲਚਾਲ ਦੱਸੇਗੀ, ਮੇਰੀ ਸੋਚ ਦੱਸੇਗੀ। ਹਾਂ, ਜੇ ਮੈਂ ਪਾਠ ਕਰਕੇ ਵੀ ਮੇਰੀ ਸੋਚ ਉਹ ਜਿਹੀ ਵੀ ਹੈ ਜਿਹੜਾ ਗੁਰਦੁਆਰਾ ਸਾਹਿਬ ਨਹੀਂ ਜਾਂਦਾ, ਜਿਹੜਾ ਬਾਣੀ ਨਹੀਂ ਪੜ੍ਹਦਾ, ਫਿਰ ਅਸੀਂ ਇੱਕੋ ਜਿਹੇ ਹਾਂ। ਫਿਰ ਸਾਨੂੰ ਆਪਣੇ ਤੇ ਧਿਆਨ ਦੇਣਾ ਪਏਗਾ ਕਿ ਵੀ ਮੇਰੇ ਵਿੱਚ ਚੇਂਜ ਕਿਉਂ ਨਹੀਂ ਆ ਰਹੀ। ਗੁਰੂ ਤਾਂ ਦੇਖੋ ਪੂਰਾ ਹੈ, ਉਹਦੇ ਵਿੱਚ ਕੋਈ ਕਮੀ ਨਹੀਂ ਹੈ। ਗੁਰੂ ਤੇ ਦੇਣ ਵਾਸਤੇ ਬੈਠਾ ਹੈ। ਗੁਰੂ ਤਾਂ ਆਪਣਾ ਰੂਪ ਵੀ ਸਾਨੂੰ ਦੇ ਕੇ ਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਰੂਪ ਸਾਨੂੰ ਦਿੱਤਾ। ਉਹਨਾਂ ਨੇ ਸਾਡੇ ਕੋਲੋਂ ਕੋਈ ਲੁਕ ਛੁਪਾਉ ਨਹੀਂ ਕੀਤੀ। ਉਹਨਾਂ ਨੇ ਸਾਨੂੰ ਸਾਡੇ ਵੱਲ ਇਸ਼ਾਰਾ ਕਰਕੇ ਗਿਆ ਸੀਗਾ, ਇਨ ਪੁੱਤਰਨ ਕੇ ਸੀਸ ਪਰ ਚਾਰ ਦੀਏ ਚਾਰ ਵਾਰ ਦੀਏ ਸੁਤ ਚਾਰ, ਹੈ ਨਾ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਠੀਕ ਹੈ ਨਾ ਜੀ। ਹੁਣ ਤੁਸੀਂ ਦੇਖੋ, ਉਹ ਸਾਨੂੰ ਕਹਿ ਕੇ ਗਿਆ ਪੁੱਤਰ, ਸਾਡੇ ਕੋਲ ਤਾਂ ਉਹਨਾਂ ਨੇ ਕੁਝ ਵੀ ਨਹੀਂ ਛੁਪਾਇਆ। ਤੇ ਸਾਨੂੰ ਲੜ ਵੀ ਮਤਲਬ ਕਿ ਕਹਿੰਦੇ ਸੀ ਸ਼ਖਸੀ ਗੁਰੂ ਖਤਮ ਹੈ ਤੇ ਅੱਜ ਤੋਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਤੁਹਾਡੇ ਗੁਰੂ ਸਾਹਿਬ ਨੇ, ਇਹਨਾਂ ਦੀ ਹੀ ਓਟ ਆਸਰਾ ਲੈਣਾ ਤੇ ਇਹਨਾਂ ਤੋਂ ਹੀ ਹਰ ਚੀਜ਼ ਮਤਲਬ ਕਿ ਇਹਨਾਂ ਦੇ ਅਨੁਸਾਰ ਹੀ ਜੀਵਨ ਬਣਾਉਣੇ ਦੀ ਕੋਸ਼ਿਸ਼ ਕਰਨੀ ਹੈ। ਠੀਕ ਹੈ ਨਾ ਜੀ। ਹੁਣ ਅਸੀਂ ਬਿਲਕੁਲ ਹੀ ਉਲਟ ਹੋ ਗਏ। ਅਸੀਂ ਗੁਰੂ ਕੋਲੋਂ ਕੁਝ ਵੀ ਨਹੀਂ ਪੁੱਛਦੇ। ਅਸੀਂ ਜਾਂ ਪ੍ਰਚਾਰਕਾਂ ਕੋਲੋਂ ਪੁੱਛ ਲੈਂਦੇ ਹਾਂ, ਸੰਤ ਬਾਬੇ ਇਹਨਾਂ ਕੋਲੋਂ ਪੁੱਛ ਲੈਂਦੇ ਹਾਂ, ਬ੍ਰਹਮ ਗਿਆਨੀਆਂ ਕੋਲੋਂ। ਜਿਸ ਦਿਨ ਅਸੀਂ ਗੁਰੂ ਸਾਹਿਬ ਕੋਲੋਂ ਆਪਣੀਆਂ ਸਮੱਸਿਆਵਾਂ, ਆਪਣੀਆਂ ਮੁਸ਼ਕਲਾਂ ਲੈ ਕੇ ਜਾਵਾਂਗੇ ਨਾ, ਸੱਚੀ ਮੰਨੋ ਕਿ ਸਾਡੀ ਹਰ ਮੁਸ਼ਕਿਲ ਦਾ, ਹਰ ਦੁੱਖ ਦਾ ਵੀ ਇਲਾਜ ਸਾਡੇ ਗੁਰੂ ਕੋਲੋਂ ਹੈ। ਕਿਉਂਕਿ ਜੇ ਸਾਡੇ ਕੋਲੋਂ ਕੋਈ ਦੁੱਖ ਵੀ ਆਏਗਾ ਨਾ, ਗੁਰੂ ਸਾਹਿਬ ਕਹਿੰਦੇ ਨੇ ਤੇਰੇ ਕੋਲੋਂ ਅਲੱਗ ਨਹੀਂ ਆਇਆ। ਇਹ ਦੇਖੋ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਹਰ ਚੀਜ਼ ਦਾ ਆਨਸਰ ਸਾਨੂੰ ਗੁਰੂ ਸਾਹਿਬ ਦਿੰਦੇ ਨੇ, ਬਸ਼ਰਤੇ ਕਿ ਅਸੀਂ ਗੁਰੂ ਸਾਹਿਬ ਕੋਲੋਂ ਆਪਣੀਆਂ ਪ੍ਰੋਬਲਮਸ ਲੈ ਕੇ ਜਾਂਦੇ ਨਾ ਤੇ ਉਹਦਾ ਸੋਲੂਸ਼ਨ ਉਹ ਦੱਸਣ ਲੱਗਦੇ ਹੁੰਦੇ ਨੇ। ਪਰ ਲੇਕਿਨ ਸਾਡੀ ਲਿਸਟ ਇੰਨੀ ਲੰਬੀ ਹੁੰਦੀ ਹੈ ਕਿ ਗੁਰੂ ਸਾਹਿਬ ਦੁਨਿਆਵੀ ਚੀਜ਼ਾਂ, ਇਹ ਚੀਜ਼, ਉਹ ਚੀਜ਼, ਇੰਜ ਚੀਜ਼, ਆਪਣੇ ਮਨ ਨੂੰ ਖੋਲ ਕੇ ਰੱਖਣਾ। ਮੈਂ ਤੇ ਕਈ ਵਾਰ ਸੋਚਦੀ ਹੁੰਦੀ ਹਾਂ ਕਿ ਵੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਸੱਜਣ ਜੀ ਕੋਲੋਂ ਗਏ ਆ, ਆਮ ਤੌਰ ਤੇ ਅਸੀਂ ਕਹਿੰਦੇ ਨਾ ਵੀ ਸੱਜਣ ਠੱਗ ਕਹਿ ਦਿੰਦੇ ਆ, ਅਸੀਂ ਹੁਣ ਵੀ ਕਈ ਵਾਰ ਕਹਿ ਦਿੰਦੇ ਆ। ਮੈਂ ਕਹਿੰਦੀ ਹਾਂ ਨਹੀਂ, ਜੇ ਸੁਣਾਣੇ ਵਾਲੇ ਗੁਰੂ ਨਾਨਕ ਪਾਤਸ਼ਾਹ ਸੀ ਨਾ, ਤੇ ਸੁਣਨੇ ਵਾਲੇ ਨੇ ਵੀ ਕੋਈ ਕਮੀ ਨਹੀਂ ਕੀਤੀ ਕਿ ਉਹਨਾਂ ਨੇ ਆਪਣਾ ਮਨ ਖੋਲ ਕੇ ਰੱਖ ਦਿੱਤਾ ਵੀ ਗੁਰੂ ਸਾਹਿਬ ਦੇ ਅੱਗੇ।
ਵੀ ਜਿਹੜਾ ਸ਼ਬਦ ਤੁਸੀਂ ਕਹਿ ਰਹੇ ਹੋ ਨਾ ਕਿ ਇਹ ਤਾਂ ਮੇਰਾ ਅੰਦਰ ਦਾ ਮਨ ਹੈ, ਜਿਹੜਾ ਅਸੀਂ ਕਹਿੰਦੇ ਨਾ, ਉਜਲ ਕੇਹਾ ਚਿਲਕਣਾ ਘੋਟਮ ਕਾਲੜੀ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਤ। ਉਹ ਤੇ ਕਹਿੰਦੇ ਨੇ ਵੀ ਧੋਣੇ ਨਾਲ ਜੂਠ ਥੋੜੀ ਉਤਰੇਗੀ, ਤੈਨੂੰ ਜੂਠ ਤਾਰਨੀ ਹੈ ਤੇ ਗੁਰੂ ਦੇ ਗਿਆਨ ਦੁਆਰਾ ਉਤਰੇਗੀ। ਤੇ ਉੱਥੇ ਭਾਈ ਸੱਜਣ ਜੀ ਕਹਿੰਦੇ ਨੇ ਵੀ ਤੁਸੀਂ ਤਾਂ ਮੇਰੇ ਅੰਦਰ ਦੀ ਹਾਲਾਤ ਤੁਸੀਂ ਬਿਆਨ ਕੀਤੇ ਨੇ, ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਨੇ। ਤੇ ਮੈਂ ਕਈ ਵਾਰ ਸੋਚਦੀ ਹੁੰਦੀ ਆ ਵੀ ਜੇ ਸੁਣਾਣੇ ਵਾਲੇ ਗੁਰੂ ਨਾਨਕ ਪਾਤਸ਼ਾਹ ਸੀ ਨਾ, ਤੇ ਸੁਣਨੇ ਵਾਲੇ ਨੇ ਵੀ ਆਪਣੇ ਮਨ ਸਾਹਮਣੇ ਕੱਢਤਾ। ਪਰ ਅੱਜ ਅਸੀਂ ਆਪਣੇ ਗੁਰੂ ਸਾਹਿਬ ਦੇ ਸਾਹਮਣੇ ਮਨ ਥੋੜੀ ਦੱਸਦੇ, ਅਸੀਂ ਕਹਿੰਦੇ ਅਸੀਂ ਤੇ ਸਿਆਣੇ ਹੀ ਬਹੁਤ ਹਾਂ, ਸਾਡੇ ਕੋਲ ਤਾਂ ਸਿਆਣਪਾਂ ਹੀ ਬਹੁਤ ਨੇ, ਮੇਰੇ ਕੋਲ ਤਾਂ ਧਨ ਹੈ, ਮੇਰੇ ਕੋਲ ਤਾਂ ਸ਼ੋਹਰਤ ਹੈ, ਮੇਰੇ ਕੋਲ ਤਾਂ ਰੁਤਬਾ ਹੈ, ਮੇਰਾ ਤਾਂ ਸੋਹਣਾ ਸਰੀਰ ਹੈ, ਮੈਂ ਪੜ੍ਹਿਆ ਲਿਖਾ ਵਾਂ, ਮੇਰੇ ਕੋਲ ਇੰਨੀਆਂ ਡਿਗਰੀਆਂ ਨੇ, ਮੇਰਾ ਇੰਨਾ ਬਿਜ਼ਨਸ ਹੈ। ਅਸੀਂ ਤੇ ਗੁਰੂ ਸਾਹਿਬ ਕੋਲੋਂ ਉਹ ਪਾਤਰ ਬਣ ਕੇ ਹੀ ਨਹੀਂ ਜਾਂਦੇ ਗੁਰੂ ਸਾਹਿਬ ਕੋਲੋਂ। ਅਸੀਂ ਜੇ ਮੰਗਦੇ ਹਾਂ ਤੇ ਅਸੀਂ ਦੁਨਿਆਵੀ ਚੀਜ਼ਾਂ ਮੰਗਦੇ ਹਾਂ। ਅਸੀਂ ਕਦੀ ਖੋਲ੍ਹਿਆ ਹੀ ਨਹੀਂ ਉਹਦੇ ਅੱਗੇ ਮਨ, ਗੁਰੂ ਸਾਹਿਬ ਮੈਂ ਆਪਣੇ ਅਵਗੁਣਾ ਕਰਕੇ, ਮੈਂ ਵਿਕਾਰਾਂ ਕਰਕੇ ਪਰੇਸ਼ਾਨ ਹਾਂ। ਸੱਚ ਕਰਕੇ ਮੰਨੋ ਕਿ ਜਿੰਨੀ ਵੀ ਦੁਨਿਆਵੀ ਚੀਜ਼ਾਂ ਸਾਡੇ ਕੋਲੋਂ ਆਉਣਗੀਆਂ ਨਾ, ਓਨੇ ਅਸੀਂ ਜ਼ਿਆਦਾ ਪਰੇਸ਼ਾਨ ਹੋਵਾਂਗੇ। ਐ ਨਾ ਸੋਚੋ ਕਿ ਜਿਨ੍ਹਾਂ ਕੋਲ ਬਹੁਤ ਕੁਛ ਹੈ ਤੇ ਉਹ ਬਹੁਤ ਸੁਖੀ ਹੈ, ਨਹੀਂ। ਕਿਉਂਕਿ ਗੁਰੂ ਸਾਹਿਬ ਇਸ ਸ਼ਬਦ ਵਿੱਚ ਕਹਿ ਰਹੇ ਨੇ, ਮੈਂ ਆਪਣੇ ਵੱਲੋਂ ਕੁਝ ਨਹੀਂ ਕਹਿ ਰਹੀ, ਤੁਸੀਂ ਆਪ ਪੜ੍ਹੋ ਇਹ ਸ਼ਬਦ। ਜਿਨ ਕੇ ਪੱਲੇ ਧਨ ਵਸੇ, ਤਿਨ ਕਾ ਨਾਉ ਫਕੀਰ, ਜਿਨ ਕੇ ਹਿਰਦੇ ਤੂੰ ਵਸੇ, ਤੇ ਨਰ ਗੁਣੀ ਗਹੀਰ। ਗੁਰੂ ਸਾਹਿਬ ਕਹਿੰਦੇ ਨੇ ਜਿਨ੍ਹਾਂ ਕੋਲੋਂ ਸਿਰਫ ਦੁਨਿਆਵੀ ਧਨ ਹੈ, ਦੁਨਿਆਵੀ ਧਨ, ਦੁਨਿਆਵੀ ਸ਼ੋਹਰਤ, ਕੋਈ ਮਤਲਬ ਕਿ ਕੋਈ ਉਪਾਧੀ ਮਿਲ ਗਈ, ਕੋਈ MLA, ਕੋਈ MP, ਇਹ ਉਹ, ਉਹਨਾਂ ਨੂੰ ਤੇ ਤੁਸੀਂ ਦੇਖੋ ਉਹਨਾਂ ਦੇ ਆਸ-ਪਾਸ ਨਾ ਜਿਹੜੇ ਚਾਪਲੂਸੀ ਕਰਨ ਵਾਲੇ ਹੁੰਦੇ ਨੇ, ਉਹ ਉਹਨਾਂ ਨੂੰ ਟਿਕਣ ਹੀ ਨਹੀਂ ਦਿੰਦੇ, ਉਹਨਾਂ ਦੇ ਪੈਰ ਧਰਤੀ ਤੇ ਹੀ ਨਹੀਂ ਹੁੰਦੇ। ਉਹ ਕਹਿਣਗੇ ਬਸ ਜੀ ਤੁਹਾਡੇ ਵਰਗਾ ਤਾਂ ਕੋਈ ਹੈ ਹੀ ਨਹੀਂਗਾ। ਤੇ ਜੇ ਕਿਸੇ ਕੋਲੋਂ, ਬੰਦੇ ਕੋਲੋਂ ਚਾਰ ਨਵੇਂ ਪੈਸੇ ਆ ਜਾਣ, ਉਹਦਾ ਵੈਸੇ ਵੀ ਧਰਤੀ ਤੇ ਪੈਰ ਨਹੀਂ ਟਿਕਦਾ। ਪੈਸਾ ਮਾੜੀ ਚੀਜ਼ ਨਹੀਂ ਹੈ, ਪਰ ਪੈਸਾ ਜਦ ਤੱਕ ਸਾਡੀ ਜੇਬ ਵਿੱਚ ਰਹਿੰਦਾ ਨਾ, ਉਹ ਬਹੁਤ ਸੁੱਖ ਦੇ ਕੇ ਜਾਂਦਾ। ਜਿਸ ਦਿਨ ਪੈਸਾ ਸਾਡੇ ਸਿਰ ਤੇ ਚੜ੍ਹਦਾ ਨਾ, ਉਹ ਸਾਡਾ ਨਾਸ਼ ਵੀ ਕਰਕੇ ਜਾਂਦਾ। ਠੀਕ ਹੈ ਜੀ। ਇਹਦੇ ਵਿੱਚ ਵੀ ਕਹਿ ਰਹੇ ਨੇ ਜਿਨ੍ਹਾਂ ਕੋਲੋਂ ਸਿਰਫ ਤੇ ਸਿਰਫ ਦੁਨਿਆਵੀ ਧਨ ਹੈ, ਆਤਮਿਕ ਧਨ ਨਹੀਂ ਹੈ, ਗੁਰੂ ਸਾਹਿਬ ਕਹਿੰਦੇ ਉਹ ਕੰਗਾਲ ਨੇ ਮੇਰੀ ਨਜ਼ਰ ਵਿੱਚ। ਦੇਖੋ, ਅਸੀਂ ਗੁਰੂ ਸਾਹਿਬ ਕੋਲੋਂ ਜਾਂਦੇ ਹਾਂ ਨਾ, ਅਸੀਂ ਨਾ ਬਾਹਰੀ ਸਤਿਕਾਰ ਗੁਰੂ ਸਾਹਿਬ ਦਾ ਬਹੁਤ ਕੀਤਾ ਤੇ ਕਰਨਾ ਵੀ ਚਾਹੀਦਾ। ਦੇਖੋ, ਮੈਂ ਕਈ ਵਾਰ ਸੋਚਦੀ ਹੁੰਦੀ ਹਾਂ ਵੀ ਅੱਜ ਤੋਂ 50-60 ਸਾਲ ਅਸੀਂ ਪਿੱਛੇ ਜਾਈਏ ਨਾ, ਜੇ ਮੈਂ ਕਈ ਬਜ਼ੁਰਗਾਂ ਨੂੰ ਦੇਖਿਆ ਨਾ, ਉਹ ਖੱਦਰ ਦੀ ਰੁਮਾਲ ਵਿੱਚ ਵੀ ਗੁਰੂ ਸਾਹਿਬ ਦੀ ਪੋਥੀ ਨੂੰ ਲਪੇਟ ਕੇ ਨਾ ਰਾਤੀ ਪੜ੍ਹਦੇ ਹੁੰਦੇ ਸੀ ਮੇਰੇ ਪਾਪਾ। ਮੈਂ ਕਈਆਂ ਨੂੰ ਦੇਖਿਆ।
ਅੱਜ ਦੇਖੋ, ਜਿਹੋ ਜਿਹੇ ਅਸੀਂ ਕੱਪੜੇ ਪਾਉਂਦੇ ਨਾ, ਤਿੱਲੇ ਫਿੱਲਿਆਂ ਵਾਲੇ, ਜੋ ਵੀ ਹੈ, ਜਿਹੜਾ ਸਾਡੇ ਕੋਲ ਦੇਖੋ ਹੁਣ ਪੈਸਾ ਆ ਗਿਆ, ਲਗਜ਼ਰੀ ਆ ਗਈ, ਸਾਰਾ ਕੁਝ, ਜਿਹੋ ਜਿਹੇ ਅਸੀਂ ਕੱਪੜੇ ਆਪ ਪਾਉਂਦੇ ਹਾਂ ਨਾ, ਉਹ ਜਿਹੇ ਅਸੀਂ ਗੁਰੂ ਸਾਹਿਬ ਨੂੰ ਭੇਟਾ ਕਰਨ ਲੱਗ ਗਏ। ਤੇ ਮੈਨੂੰ ਇਹ ਲੱਗਦਾ ਕਿ ਜਿਵੇਂ ਬਾਹਰੀ ਸਤਿਕਾਰ ਦੀ ਗੱਲ ਬਹੁਤ ਹੋ ਰਹੀ ਹੈ, ਪਰ ਜੇ ਕੋਈ ਗਰੀਬ ਗਰੂਬੜਾ ਕੋਈ ਬੰਦਾ ਆ ਜਾਏ ਨਾ, ਤੇ ਅਸੀਂ ਉਹਦੀ ਬਾਹਰਲੀ ਹਾਲਤ ਦੇਖ ਕੇ ਕਵਾਂਗੇ ਵੀ ਐਨੇ ਤੇ ਗੁਰੂ ਦੀ ਗੋਲਕ ਵਿੱਚ ਕੁਝ ਪੈਸਾ ਨਹੀਂ ਪਾਇਆ, ਗੁਰੂ ਸਾਹਿਬ ਨੂੰ ਕੁਝ ਭੇਟਾ ਨਹੀਂ ਕੀਤਾ। ਪਰ ਲੇਕਿਨ ਸਾਨੂੰ ਨਹੀਂ ਪਤਾ ਕਿ ਉਹਦਾ ਝੁਕਣਾ ਹੀ ਗੁਰੂ ਸਾਹਿਬ ਦੇ ਅੱਗੇ ਕਬੂਲ ਹੋ ਗਿਆ ਹੋਵੇ। ਹੁਣ ਮੈਂ ਜਾ ਕੇ ਅੱਗੇ ਪਿੱਛੇ ਇੱਧਰ ਉੱਧਰ ਗੁਰੂ ਸਾਹਿਬ ਨੂੰ ਇੰਨੀ ਜਗ੍ਹਾ ਮੱਥਾ ਟੇਕਾਂ, ਪਰ ਇੱਕ ਮਾਤੜ ਜਿਹਾ ਬੰਦਾ, ਸਿੰਪਲ ਜਿਹਾ ਬੰਦਾ ਆਇਆ, ਪਰ ਗੁਰੂ ਸਾਹਿਬ ਨੇ ਸ਼ਾਇਦ ਉਹਦਾ ਝੁਕਣਾ ਹੀ ਕਬੂਲ ਕਰ ਲਿੱਤਾ ਹੋਵੇ, ਸ਼ਾਇਦ ਮੇਰਾ ਝੁਕਣਾ ਵੀ ਕਬੂਲ ਨਾ ਹੋਵੇ, ਕਿਉਂਕਿ ਮੈਂ ਅੰਦਰ ਬਹੁਤ ਕੁਝ ਲੈ ਕੇ ਗਈ ਹਾਂ, ਮੇਰਾ ਅੰਦਰ ਭਰਿਆ ਹੋਇਆ ਵਿਕਾਰਾਂ ਨਾਲ, ਅਵਗੁਣਾਂ ਨਾਲ। ਸੋ ਗੱਲ ਹੈ ਕਿ ਅਸੀਂ ਬਾਹਰੀ ਸਤਿਕਾਰ ਗੁਰੂ ਸਾਹਿਬ ਦਾ ਇੰਨਾ ਕੀਤਾ। ਪਹਿਲਾਂ ਤੁਸੀਂ ਪਿੱਛੇ ਚਲੇ ਜਾਓ, ਪਹਿਲਾਂ ਲੋਕੀ ਬੜੇ ਸਿੰਪਲ ਜਿਹੇ ਹੁੰਦੇ ਸੀਗੇ, ਪਰ ਅੱਜ ਇੰਨਾ ਸਤਿਕਾਰ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਡਰਾ ਵੀ ਰਹੇ ਹਾਂ ਕਿ ਗੁਰੂ ਸਾਹਿਬ ਨੂੰ ਐਵੇਂ ਰੱਖਣਾ ਹੈ, ਜੇ ਤੁਸੀਂ ਐਵੇਂ ਨਾ ਕੀਤਾ ਤੇ ਐਵੇਂ ਹੋ ਜਾਏਗਾ, ਜੇ ਐਵੇਂ ਨਾ ਕੀਤਾ ਤੇ ਤੁਹਾਨੂੰ ਪਾਪ ਲੱਗੇਗਾ।
ਗੁਰਦੁਆਰੇ ਕੱਚੇ।
ਹੈ, ਉਦੋਂ ਕੀ ਹੁੰਦਾ ਸੀ, ਗੁਰਦੁਆਰੇ ਕੱਚੇ ਹੁੰਦੇ ਸੀ, ਸਿੱਖ ਬੜੇ ਪੱਕੇ ਹੁੰਦੇ ਸੀ। ਅੱਜ ਤੁਸੀਂ ਛੋਟੇ ਜਿਹੇ ਬੱਚੇ ਨੂੰ ਅਗਰ ਅਸੀਂ ਉਹ ਪਾਠ ਕਰ ਰਿਹਾ ਜਾਂ ਕੀਰਤਨ ਕਰ ਰਿਹਾ, ਜੇ ਉਹਨੇ ਕੋਈ ਗਲਤ ਬੋਲ ਵੀ ਦਿੱਤਾ ਵਰਡ, ਤੇ ਅਸੀਂ ਉਹਨੂੰ ਇੰਨਾ ਡਰਾ ਦਿੰਦੇ ਹਾਂ ਕਿ ਜੇ ਕਿਸੇ ਨੇ ਅੰਮ੍ਰਿਤ ਛਕਿਆ ਹੁੰਦਾ, ਜੇ ਤੇਰੀ ਕਿਰਪਾਨ ਗਿਰ ਗਈ ਤੇ ਇੰਨੇ ਪਾਠ ਤੈਨੂੰ ਕਰਨੇ ਪੈਣਗੇ, ਜੇ ਤੇਰਾ ਕੰਘਾ ਗਿਰ ਗਿਆ ਤੇ ਇੰਨੇ ਪਾਠ ਤੈਨੂੰ ਕਰਨੇ ਪੈਣਗੇ, ਜੇ ਤੂੰ ਇਹ ਵਰਡ ਗਲਤ ਬੋਲਿਆ ਤੇ ਤੈਨੂੰ ਪਾਪ ਲੱਗੇਗਾ। ਠੀਕ ਹੈ ਨਾ? ਹੁਣ ਅਸੀਂ ਕਿੱਥੇ ਜਾ ਰਹੇ ਹਾਂ? ਉਹ ਬੱਚੇ ਨੂੰ ਅਸੀਂ ਦੇਖੋ, ਜਦੋਂ ਸਾਡਾ ਛੋਟਾ ਜਿਹਾ ਬੇਬੀ ਹੁੰਦਾ ਹੈ ਘਰ ਵਿੱਚ, ਉਹ ਮਾਂ ਪਿਓ ਦੀ ਗੋਦ ਵਿੱਚ ਮਲ ਮੂਤਰ ਵੀ ਕਰਦਾ ਹੈ, ਸਭ ਕੁਝ ਕਰਦਾ, ਲਾਡ ਵੀ ਕਰਦਾ ਹੈ, ਪਿਓ ਦੇ ਮੂੰਹ ਚੋਂ ਵੀ ਕੱਢ ਕੇ ਖਾ ਲੈਂਦਾ ਹੈ, ਬੱਚੇ ਦਾ ਕੁਝ ਗਿਰਿਆ ਹੋਵੇ ਮੂੰਹ ਚੋਂ ਅਸੀਂ ਵੀ ਚੁੱਕ ਕੇ ਖਾ ਲੈਂਦੇ ਹਾਂ। ਤੇ ਸਾਨੂੰ ਇਸ ਤਰ੍ਹਾਂ ਹੀ ਸਾਡਾ ਗੁਰੂ ਹੈ। ਪਰ ਲੇਕਿਨ ਅਸੀਂ ਗੁਰੂ ਨੂੰ ਇੱਕ ਹਊਆ ਬਣਾਤਾ, ਡਰਾਵਨੀ ਜਿਹੀ ਚੀਜ਼ ਬਣਾਤੀ, ਜੇ ਇਹ ਨਾ ਹੋਇਆ ਤੇ ਉਹ ਹੋ ਜਾਏਗਾ, ਜੇ ਇਹ ਨਾ ਹੋਇਆ। ਇੱਕ ਵਾਰ ਮੈਂ ਨਾ ਗੁਰਦੁਆਰਾ ਸਾਹਿਬ ਗਈ ਤੇ ਉੱਥੇ ਨਾ ਛੋਟਾ ਜਿਹਾ ਬੱਚਾ ਹੁਕਮਨਾਮਾ ਪੜ੍ਹ ਰਿਹਾ ਸੀ, ਉਹਨੇ ਸ਼ੂਜ਼ ਪਾਏ ਹੋਏ ਸੀਗੇ। ਇੱਕ ਬਜ਼ੁਰਗ ਆਏ ਤੇ ਉਹਨੂੰ ਕਹਿਣ ਲੱਗੇ ਵੀ ਸ਼ੂਜ਼ ਪਾ ਕੇ ਨਾ ਹੁਕਮਨਾਮਾ ਨਹੀਂ ਪੜ੍ਹਨਾ। ਤੇ ਮੇਰਾ ਨਾ ਦਿਲ ਕੀਤਾ ਕਿ ਮੈਂ ਕਹਾਂ, ਨਹੀਂ ਬਾਪੂ ਜੀ, ਵੀ ਉਹ ਬੱਚਾ ਸਕੂਲ ਜਾਣੇ ਵਾਸਤੇ ਹੈ, ਵੀ ਮੈਨੂੰ ਤੇ ਇਹ ਬੜੀ ਖੁਸ਼ੀ ਹੋ ਰਹੀ ਕਿ ਬੱਚਾ ਹੁਕਮਨਾਮਾ ਪੜ੍ਹ ਰਿਹਾ। ਪਰ ਲੇਕਿਨ ਮੇਰੀ ਜ਼ਰੂਰਤ ਨਹੀਂ ਹੋਈ ਉਹਨਾਂ ਨੂੰ ਕੁਝ ਸਮਝਾਉਣ ਵਾਲੇ, ਕਿਉਂਕਿ ਮੈਨੂੰ ਕਈ ਵਾਰ ਲੱਗਦਾ ਹੁੰਦਾ ਵੀ ਨਹੀਂ ਸਮਝਾਉਣਾ, ਬੱਚੇ ਨੂੰ ਤੇ ਅਸੀਂ ਸਮਝਾ ਸਕਦੇ ਹਾਂ, ਜਿਹੜਾ ਥੋੜਾ ਜਿਹਾ ਕਹਿ ਲਓ ਕਿ ਥੋੜੇ ਜਿਹੇ ਵੱਡੇ ਹੋ ਗਏ ਨਾ ਸਾਡੇ, ਉਹਨਾਂ ਨੂੰ ਸਮਝਾਉਣਾ ਬਹੁਤ ਔਖਾ ਹੈ। ਪਤਾ ਕਿਉਂ ਔਖਾ ਹੈ? ਕਿਉਂਕਿ ਇੱਕ ਸਲੇਟ ਤੇ 100 ਚੀਜ਼ਾਂ ਲਿਖੀਆਂ ਹੋਈਆਂ ਨੇ।
ਠੀਕ ਹੈ ਨਾ ਜੀ? 101 ਮੈਂ ਨਵੀਂ ਗੱਲ ਕਰਤੀ ਵੀ ਕੋਈ ਗੱਲ ਨਹੀਂ, ਸ਼ੂਜ਼ ਪਾ ਕੇ ਵੀ ਪੜ੍ਹ ਰਿਹਾ ਤੇ ਕੋਈ ਹਰਜ ਨਹੀਂ, ਪੜ੍ਹ ਤਾਂ ਰਿਹਾ ਨਾ ਬੱਚਾ। ਉਹਦੇ ਮਨ ਵਿੱਚ ਇਹ ਤੇ ਹੈਗੇ ਨਾ, ਮੈਂ ਹੱਥ ਜੋੜ ਕੇ ਹੁਕਮਨਾਮਾ ਪੜ੍ਹ ਰਿਹਾ ਕਿ ਹੁਕਮਨਾਮਾ ਵਿੱਚ ਗੁਰੂ ਸਾਹਿਬ ਨੇ ਕੀ ਉਪਦੇਸ਼ ਦਿੱਤਾ ਅੱਜ ਸਾਨੂੰ। ਪਰ ਲੇਕਿਨ ਮੈਂ ਸ਼ਾਇਦ ਉਹਨਾਂ ਨੂੰ ਸਮਝਾਉਂਦੀ, ਬਾਪੂ ਜੀ ਨਹੀਂ ਕੋਈ ਗੱਲ ਨਹੀਂ, ਉਹਨਾਂ ਨੇ ਕਹਿਣਾ ਸੀ ਲੈ ਤੂੰ ਬਹੁਤੀ ਸਿਆਣੀ ਹੈ। ਫਿਰ ਇਸ ਕਰਕੇ ਮੈਂ ਉਲਝਦੀ ਥੋੜ੍ਹੀ ਘੱਟ ਹਾਂ। ਮੇਰੇ ਮਨ ਵਿੱਚ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਉਹ ਬੱਚਾ ਹੁਕਮਨਾਮਾ ਪੜ੍ਹ ਰਿਹਾ ਸੀ। ਲੇਕਿਨ ਸਾਨੂੰ ਇਹਨਾਂ ਚੀਜ਼ਾਂ ਚੋਂ ਨਿਕਲਣਾ ਪਏਗਾ। ਜੇ ਸਾਡਾ ਬੱਚਾ ਬੱਸ ਵਿੱਚ ਜਾਂਦਿਆਂ ਹੋਇਆਂ, ਵੈਨ ਵਿੱਚ ਜਾਂਦਿਆਂ ਹੋਇਆਂ, ਕਿਸੇ ਵੀ ਜਗ੍ਹਾ ਤੇ ਛੋਟਾ ਜਿਹਾ ਬੱਚਾ ਅਗਰ ਪਾਠ ਕਰ ਰਿਹਾ, ਜੇ ਉਹਨੇ ਸ਼ੂਜ਼ ਪਾਇਆ, ਇਹਦੇ ਵਿੱਚ ਕੋਈ ਹਰਜ ਨਹੀਂ, ਕਿਉਂਕਿ ਇੱਥੇ ਸਾਨੂੰ ਆਠ ਪਹਿਰ ਆਰਾਧੋ। ਉਹਦੇ ਵਿੱਚ ਅੱਠ ਪਹਿਰ ਵਿੱਚ ਤੁਸੀਂ ਸੋਵੋਗੇ ਵੀ, ਤੁਸੀਂ ਖਾਓਗੇ ਵੀ, ਤੁਸੀਂ ਟਾਇਲਟ ਵੀ ਜਾਓਗੇ, ਤੁਸੀਂ ਨਹਾਓਗੇ ਵੀ, ਤੁਸੀਂ ਸਾਰੇ ਕੰਮ ਕਰਦੇ ਹਾਂ ਅਸੀਂ ਅੱਠ ਪਹਿਰ ਹੀ। ਗੁਰੂ ਸਾਹਿਬ ਕਹਿੰਦੇ ਨੇ ਸਾਸ ਸਾਸ ਸਿਮਰੋ ਗੋਬਿੰਦ। ਕਿਹੜੇ ਸਵਾਸ ਦੀ ਕਿਹੜੀ ਗੱਲ ਕਹੀ ਹੈ ਵੀ ਜਦੋਂ ਟਾਇਲਟ ਤੇ ਬੈਠਾਂਗਾ ਤਾਂ ਨਾ ਉਹਨੂੰ ਯਾਦ ਰੱਖੀ, ਤਾਂ ਆਪਣੇ ਮਨ ਵਿੱਚ ਗਲਤ ਵਿਚਾਰ ਆਣ ਦੇ। ਗੁਰੂ ਸਾਹਿਬ ਨੇ ਛੂਟ ਦਿੱਤੀ ਹੈ? ਕਿਹੜੀ ਪੰਕਤੀ ਵਿੱਚ ਛੂਟ ਦਿੱਤੀ ਹੈ ਕਿ ਜਦੋਂ ਤੂੰ ਨਹਾਉਂਦਾ ਹੁੰਦਾ ਹੈ ਜਾਂ ਟਾਇਲਟ ਕਰਦਾ ਹੁੰਦਾ ਹੈ ਜਾਂ ਆਪਣੇ ਬੱਚੇ ਨੂੰ ਕੁਝ ਖਵਾਉਂਦਾ ਹੁੰਦਾ ਹੈ, ਤੈਨੂੰ ਛੂਟ ਹੈ ਭਾਈ, ਤੂੰ ਮਨ ਕਰਕੇ ਜੋ ਮਰਜ਼ੀ ਵਿਕਾਰ ਭੋਗ ਲਈ, ਆਪਣੇ ਮਨ ਵਿੱਚ ਜੋ ਮਰਜ਼ੀ ਵਿਚਾਰ ਲਿਆਈ। ਗੁਰੂ ਸਾਹਿਬ ਤੇ ਕਹਿੰਦੇ ਨੇ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਠੀਕ ਹੈ ਨਾ? ਹਰ ਸਵਾਸ ਦੀ ਇੱਥੇ ਤੇ ਗੱਲ ਹੈ ਤੇ ਹਰ ਸਵਾਸ ਅਸੀਂ 24 ਘੰਟਿਆਂ 'ਚ ਹੀ ਲੈਣੇ ਨੇ ਤੇ 24 ਘੰਟਿਆਂ 'ਚ ਉਹ ਅਕਾਲ ਪੁਰਖ ਪਰਮੇਸ਼ਰ ਨੂੰ ਅਸੀਂ ਆਪਣੇ ਜੀਵਨ ਵਿੱਚ, ਆਪਣੀ ਸੁਰਤ ਵਿੱਚ, ਆਪਣੇ ਮਨ ਵਿੱਚ, ਜਿੱਥੇ ਵਿੱਚ ਅਸੀਂ ਸਵੇਰੇ ਜਪਜੀ ਸਾਹਿਬ ਜੀ ਪੜ੍ਹਦੇ ਨੇ, ਘੜੀਏ ਸੁਰਤ, ਮਤ, ਮਨ, ਬੁੱਧ, ਇਹ ਸਾਰਿਆਂ ਵਿੱਚ ਹੀ ਅਸੀਂ ਗੁਰੂ ਸਾਹਿਬ ਦੇ ਸ਼ਬਦ ਨੂੰ ਜਗ੍ਹਾ ਦੇਣੀ ਹੈ। ਅਸੀਂ ਕਿਹਨੂੰ ਜਗ੍ਹਾ ਦਿੱਤੀ ਹੋਈ ਹੈ ਜੀ? ਇਹ ਸ਼ਬਦ, ਇਹ ਪੰਕਤੀਆਂ ਦੋ ਦੱਸ ਰਹੀਆਂ ਨੇ, ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਗੁਰੂ ਸਾਹਿਬ ਕਹਿੰਦੇ ਨੇ, ਮੇਰੀ ਨਜ਼ਰਾਂ 'ਚ ਉਹ ਫਕੀਰ ਹੈ ਜਿਹਦੇ ਕੋਲੋਂ ਕੱਲਾ ਦੁਨਿਆਵੀ ਧਨ ਹੈ, ਆਤਮਿਕ ਧਨ ਨਹੀਂ ਹੈ। ਜਿਹਨੇ ਚੰਗੇ ਕਰਮ ਨਹੀਂ ਕਮਾਏ, ਜਿਹਨੇ ਚੰਗਾ ਆਚਰਣ ਨਹੀਂ ਬਣਾਇਆ, ਜਿਹਨੇ ਗੁਰੂ ਦੇ ਮੁਤਾਬਿਕ ਸੁਭਾਅ ਨਹੀਂ ਬਣਾਇਆ, ਜਿਹਨੇ ਗੁਰੂ ਦੇ ਮੁਤਾਬਿਕ ਨਹੀਂ ਜੀਣਾ ਸ਼ੁਰੂ ਕੀਤਾ, ਉਹ ਗੁਰੂ ਸਾਹਿਬ ਕਹਿੰਦੇ ਨੇ ਮੇਰੇ ਨਜ਼ਰਾਂ ਵਿੱਚ ਕੰਗਾਲ ਹੈ। ਅਸੀਂ ਉਹਨੂੰ ਅਮੀਰ ਕਹਿੰਦੇ ਹਾਂ, ਕਿਉਂਕਿ ਅਸੀਂ ਅਮੀਰਾਂ ਨੂੰ ਤੇ ਸਤਿਕਾਰ ਦਿੰਦੇ ਹਾਂ, ਅਸੀਂ ਗਰੀਬ ਬੰਦੇ ਨੂੰ ਕਦੇ ਸਤਿਕਾਰ ਨਹੀਂ ਦਿੱਤਾ। ਦੇਖੋ, ਜਿਹੜਾ ਅਮੀਰ ਬੰਦਾ ਹੁੰਦਾ ਨਾ, ਜਿਹਦੇ ਕੋਲ ਚਾਰ ਪੈਸੇ ਹੁੰਦੇ ਨੇ, ਉਹ ਬੇਵਕੂਫੀਆਂ ਵਾਲੀ ਗੱਲਾਂ ਵੀ ਕਰ ਲੇਗਾ ਨਾ, ਅਸੀਂ ਬੜਾ ਹੱਸਦੇ ਹਾਂ ਵੀ, ਕਿਉਂਕਿ ਉਹਦੇ ਕੋਲ ਚਾਰ ਪੈਸੇ ਹੈ। ਗਰੀਬ ਬੰਦਾ ਕੋਈ ਚੰਗੀ ਗੱਲ ਵੀ ਕਰੇਗਾ ਨਾ, ਅਸੀਂ ਉਹਨੂੰ ਇਗਨੋਰ ਮਾਰਦੇ ਹਾਂ।
ਕਿਉਂਕਿ ਅਸੀਂ ਬਾਹਰੀ ਬਹੁਤ ਕੁਝ ਦੇਖਦੇ ਨਾ, ਪਰ ਗੁਰੂ ਬਾਹਰੀ ਸਾਡਾ ਨਹੀਂ ਦੇਖਦਾ ਕਿ ਉਹਨੇ ਬਾਹਰੀ ਕਿਹੋ ਜਿਹੇ ਕਿੰਨਾ ਕੁ ਕੱਪੜਾ ਵਧੀਆ ਪਾਇਆ, ਉਹਨੇ 35 ਰੁਪਏ ਮੀਟਰ ਵਾਲਾ ਪਾਇਆ ਕਿ 500 ਰੁਪਏ ਮੀਟਰ ਵਾਲਾ ਪਾਇਆ। ਗੁਰੂ ਇੱਕੋ ਜੈਸਾ ਹੀ ਪਿਆਰ ਕਰਦਾ ਸਾਰਿਆਂ ਨੂੰ। ਗੁਰੂ ਦੇ ਵਾਸਤੇ, ਮੇਰੀ ਗੱਲ ਸੁਣੋ, ਜਿਹਦੇ ਕੋਲੋਂ ਸੋਨੇ ਦੀ ਮਾਲਾ ਹੋਏਗੀ, ਕੀ ਰੱਬ ਉਹਦੇ ਜ਼ਿਆਦਾ ਕਰੀਬ ਹੋਏਗਾ? ਨਹੀਂ। ਜਿਹਦੇ ਬਹੁਤ ਵਧੀਆ ਕੱਪੜੇ ਪਾਏ ਹੋਣਗੇ, ਗੁਰੂ ਸਾਹਿਬ ਉਹਦੇ ਜ਼ਿਆਦਾ ਕਰੀਬ ਹੋਣਗੇ? ਨਹੀਂ। ਉਹ ਤੇ ਸਾਡਾ ਅੰਦਰੋਂ ਅੰਦਰ ਦਾ ਪਨ ਦਿੰਦਾ ਵੀ ਇਹ ਗੁਰੂ ਦੇ ਸ਼ਬਦ ਨੂੰ ਪ੍ਰੇਮ ਕਿੰਨਾ ਕਰਦਾ ਹੈ, ਸਤਿਕਾਰ ਕਿੰਨਾ ਕਰਦਾ ਹੈ, ਇਹਦੇ ਮਨ ਵਿੱਚ ਸ਼ਰਧਾ ਕਿੰਨੀ ਹੈ, ਇਹਦੇ ਮਨ ਵਿੱਚ ਅਦਬ ਕਿੰਨਾ, ਉਹ ਚੀਜ਼ ਸਾਡਾ ਦੇਖੀ ਜਾਏਗਾ। ਫਿਰ ਕਹਿੰਦੇ ਨੇ, ਇੱਕ ਸ਼ਬਦ ਅਸੀਂ ਹੋਰ ਪੜ੍ਹਦੇ ਹਾਂ, ਫਿਰ ਕਹਿੰਦੇ ਨੇ, ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ। ਕਹਿੰਦੇ ਨੇ, ਹੇ ਪ੍ਰਭੂ, ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਆਪ ਵਸਦਾ ਹੈ, ਉਹ ਗੁਣਾਂ ਦੇ ਸਮੁੰਦਰ ਹੈ, ਉਹ ਗੁਰੂ ਦੇ ਕਰੀਬ ਨੇ। ਗੁਣਾਂ ਦਾ ਸਮੁੰਦਰ ਹੈ, ਸਮੁੰਦਰ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸਦਾ ਹੈ, ਤੇ ਉਹ ਗੁਰੂ ਦੇ ਕਰੀਬ ਹੈ, ਉਹ ਗੁਰੂ ਦੀ ਗੋਦ ਵਿੱਚ ਹਮੇਸ਼ਾ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਗੁਰੂ ਦੇ ਉਪਦੇਸ਼ ਦੀ ਕਮਾਈ ਕੀਤੀ ਹੈ, ਕਿਉਂਕਿ ਉਹਨਾਂ ਦਾ ਸੁਭਾਅ ਗੁਰੂ ਵਰਗਾ ਹੀ ਹੋ ਗਿਆ, ਉਹ ਦਿਆਲੂ ਹੋ ਗਿਆ, ਉਹਨਾਂ ਦਾ ਸੁਭਾਅ ਬਖਸ਼ਿੰਦ ਵਾਲਾ ਸੁਭਾਅ ਹੋ ਗਿਆ, ਉਹ ਵੀ ਸਾਰਿਆਂ ਨੂੰ ਮਾਫ ਕਰ ਦਿੰਦੇ ਨੇ। ਉਹਨਾਂ ਦਾ ਸੁਭਾਅ ਨਿਰਭਉ ਵਾਲਾ ਹੋ ਗਿਆ, ਉਹ ਵੀ ਕਿਸੇ ਨਾਲ ਵੈਰ ਨਹੀਂ ਰੱਖਦੇ, ਨਿਰਭਉ ਨਿਰਵੈਰ ਵਾਲੇ ਹੋ ਗਏ, ਫੀਅਰਲੈਸ ਹੋ ਗਿਆ, ਹੇਟਲੈਸ ਹੋ ਗਿਆ, ਉਹ ਵੀ ਕਿਸੇ ਨਾਲ ਹੇਟ ਨਹੀਂ ਕਰਦੇ। ਸਾਡਾ ਸੁਭਾਅ ਗੁਰੂ ਵਾਲਾ ਹੋ ਜੇ। ਸੋ ਸ਼ਬਦ ਪੜ੍ਹਦਿਆਂ, ਪੰਕਤੀਆਂ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ। ਪਹਿਲਾਂ ਵੀ ਅਸੀਂ ਬਹੁਤ ਵਾਰ ਬੇਨਤੀ ਕੀਤੀ ਕਿ ਅਸੀਂ ਕੋਈ ਪ੍ਰਚਾਰਕ ਨਹੀਂ ਹਾਂ, ਅਸੀਂ ਤਾਂ ਤੁਹਾਡੇ ਦੀ ਤਰ੍ਹਾਂ ਘਰ ਦੇ ਰੋਜ਼ ਦੇ ਰੂਟੀਨ ਦੇ ਕੰਮ, ਕੱਪੜੇ ਭਾਂਡੇ ਸਫਾਈਆਂ ਕਰਦੇ ਹਾਂ। ਜਦੋਂ ਸਹਿਜ ਪਾਠ ਧਿਆਨ ਨਾਲ ਕਰੋ ਤੇ ਇੱਕ ਸ਼ਬਦ ਕੋਈ ਕਲਿੱਕ ਕਰੇ, ਕੁਝ ਸਮਝ ਆਏ ਤੇ ਸਾਨੂੰ ਹੁੰਦਾ ਕਿ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕੀਤਾ ਜਾਏ। ਸੋ ਇੱਕ ਸ਼ਬਦ ਐਸੇ ਨਾਲ ਹੋਰ ਵੀ ਹੈ, ਮਾਈ ਮੈਂ ਧਨ ਪਾਇਓ ਹਰਨਾਮ, ਮਨ ਮੇਰੋ ਤਾਵਣ ਤੇ ਛੁਟਕਿਓ, ਕਰ ਬੈਠੋ ਵਿਸ਼ਰਾਮ। ਇਹਦੇ ਸ਼ਬਦ ਦੀ ਅਸੀਂ ਕੋਸ਼ਿਸ਼ ਕਰਾਂਗੇ, ਨੈਕਸਟ ਟਾਈਮ ਵਿਚਾਰ ਕਰਨੇ ਦੀ ਕੋਸ਼ਿਸ਼ ਕਰਾਂਗੇ। ਸੋ ਅਨੇਕਾਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਜੀ ਆਪ ਸੁਣਨੇ ਵਾਲੇ ਸਾਰੇ ਵੀਰ ਭੈਣ ਸਾਡੇ, ਔਰ ਗੁਰੂ ਸਾਹਿਬ ਤਾਂ ਸਦਾ ਹੀ ਬਖਸ਼ਿੰਦਾ ਹੈ, ਬਖਸ਼ ਲੈਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।